ਸਭ ਤੋਂ ਪਹਿਲਾਂ ਮੈਂ ਆਪਣੇ ਅੰਮ੍ਰਿਤਸਰ ਵਾਸੀਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ। ਔਰ ਮੈਂ ਅੱਜ ਬਹੁਤ ਧੰਨਵਾਦ ਕਰਦਾ ਵਾਂ ਅੱਜ ਦੀ ਜੋ ਮੀਟਿੰਗ ਜੋ ਸਾਡੇ ਸਮੁੱਚੇ ਅੰਮ੍ਰਿਤਸਰ ਲੋਕ ਸਭਾ ਦੇ ਧਾਰਮਿਕ ਆਗੂਆਂ ਸਾਹਿਬਾਨਾਂ ਨੇ ਵੱਲੋਂ ਕੀਤੀ ਗਈ ਆ, ਜਿਹਦੇ ਵਿੱਚ ਉਹਨਾਂ ਨੇ ਜਿਹੜਾ ਮੈਨੂੰ ਦਾਸ ਨੂੰ, ਜੋ ਮੈਂ ਨੈਸ਼ਨਲ ਲੋਕ ਸੇਵਾ ਪਾਰਟੀ ਦਾ ਉਮੀਦਵਾਰ ਆ, ਔਰ ਮੈਨੂੰ ਜੋ ਹੈ ਆਪਣਾ ਸਮਰਥਨ ਦਿੱਤਾ ਵਾ, ਇਹਦੇ ਲਈ ਮੈਂ ਆਪਣੇ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਮੈਨੂੰ ਮਾਣ ਆ ਕਿ ਇਹ ਮੈਨੂੰ ਜਿਹੜਾ ਇੱਕ ਜੂਨ ਨੂੰ ਭਾਰੀ ਗਿਣਤੀ ਦੇ ਵੋਟਾਂ ਨਾਲ ਜਿਤਾ ਕੇ ਜਿਹੜਾ ਵਾ ਮੈਨੂੰ ਸੰਸਦ ਤੇ ਭੇਜਣਗੇ। ਔਰ ਜੋ ਪਝੱਤਰ ਸਾਲਾਂ ਤੱਕ ਇਹਦੇ ਭਾਈਚਾਰੇ ਨੂੰ ਜੋ ਇਗਨੋਰ ਕੀਤਾ ਗਿਆ ਸਾਰੀਆਂ ਰਵਾਇਤੀ ਪਾਰਟੀਆਂ ਵੱਲੋਂ, ਜੋ ਨਹੀਂ ਹੋਇਆ, ਉਹ ਆਉਣ ਵਾਲੇ ਸਮੇਂ 'ਚ ਇੱਕ ਨਵੀਂ ਸ਼ੁਰੂਆਤ ਹੋਵੇਗੀ।
ਅੱਜ ਸਰ ਉਹ ਲਾਸਟ ਦਿਨ ਆ, ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ ਤੁਹਾਨੂੰ ਅੱਜ?
ਮੈਨੂੰ ਬਹੁਤ ਅੱਛਾ ਸਹਿਯੋਗ ਮਿਲਿਆ ਵਾ। ਮੈਂ ਸਰਬ ਸਮਾਜ 'ਚ ਗਿਆ ਵਾਂ, ਚਾਹੇ ਉਹ ਸਾਡਾ ਵਾਲਮੀਕੀ ਭਾਈਚਾਰਾ ਹੋਵੇ, ਚਾਹੇ ਮਜ਼੍ਹਬੀ ਸਿੱਖ ਭਾਈਚਾਰਾ ਹੋਵੇ, ਹਿੰਦੂ ਭਾਈਚਾਰਾ ਹੋਵੇ, ਸਿੱਖ ਭਾਈਚਾਰਾ ਹੋਵੇ, ਹਰ ਇੱਕ ਭਾਈਚਾਰੇ ਨੇ ਜਿਹੜਾ ਮੇਰਾ ਪੂਰਾ ਜਿਹੜਾ ਸਵਾਗਤ ਕੀਤਾ ਵਾ ਔਰ ਮੇਰੇ ਦਾ ਵਾਅਦਾ ਕੀਤਾ ਵਾ, ਵਿਸ਼ਵਾਸ ਦਿਵਾਇਆ ਕਿ ਤੁਹਾਨੂੰ ਜਿਹੜਾ ਅੰਮ੍ਰਿਤਸਰ ਦੀ ਗੁਰੂ ਨਗਰੀ ਦੀ ਸੇਵਾ ਸੌਂਪਣ ਜਾ ਰਹੇ ਆ। ਔਰ ਮੈਂ ਅੰਮ੍ਰਿਤਸਰ ਵਾਸੀਆਂ ਨੂੰ ਵੀ ਕਹਿਣਾ ਚਾਹੁੰਦਾ ਕਿ ਅੰਮ੍ਰਿਤਸਰ ਸ਼ਹਿਰ ਜਿਹੜਾ ਗੁਰੂ ਦੀ ਨਗਰੀ ਆ, ਇਹਨਾਂ ਪਾਰਟੀਆਂ ਨੇ ਜੋ ਬਣਦਾ ਇਸ ਸ਼ਹਿਰ ਦਾ ਦਰਜਾ ਸੀ ਉਹ ਦਵਾ ਨਹੀਂ ਪਾਏ। ਦਾਸ ਇਹ ਜੋ ਜ਼ਰੂਰ ਦਵਾਏਗਾ। ਇਹਨਾਂ ਨੇ ਸਿਆਸਤ ਕੀਤੀ ਹਰ ਮਾਮਲੇ ਤੇ, ਚਾਹੇ ਉਹ ਡੰਪ ਦਾ ਮਾਮਲਾ ਹੋਵੇ, ਚਾਹੇ ਉਹ ਗੰਦੇ ਨਾਲੇ ਦਾ ਮਾਮਲਾ ਹੋਵੇ। ਮੈਨੂੰ ਕੁਝ ਮੁਹੱਲਿਆਂ 'ਚ, ਇਲਾਕਿਆਂ 'ਚ ਜਾਣਾ ਪਿਆ, ਉਹਨਾਂ ਦੇ ਇਲਾਕਿਆਂ ਵਿੱਚ ਗੰਦਾ ਪਾਣੀ ਸੀਵਰੇਜ ਦਾ ਜਿਹੜਾ ਆ ਰਿਹਾ, ਲੋਕੀ ਮਜਬੂਰ ਹੋਏ ਪਏ ਆ ਗੰਦਾ ਪਾਣੀ ਪੀਣ ਨੂੰ, ਕਈ ਬਿਮਾਰੀਆਂ ਉਹਨਾਂ ਨੂੰ ਲੱਗ ਚੁੱਕੀਆਂ ਵਾ। ਇਹ ਜਿਹੜੇ ਪਹਿਲ ਦੇ ਆਧਾਰ ਤੇ ਜਿਹੜਾ ਵਾ ਅੰਮ੍ਰਿਤਸਰ ਦਾ ਵਿਕਾਸ ਕਰਾਵਾਂਗੇ ਔਰ ਸਪੈਸ਼ਲ ਪੈਕੇਜ ਲੈ ਕੇ ਜਿਹੜਾ ਆ ਕੇ ਜਿਹੜਾ ਅਸੀਂ ਜਿਹੜਾ ਸਰਬਪੱਖੀ ਅੰਮ੍ਰਿਤਸਰ ਦਾ ਵਿਕਾਸ ਕਰਾਵਾਂਗੇ, ਸੱਚਮੁੱਚ ਇਹ ਗੁਰੂ ਦੀ ਨਗਰੀ ਜਿਹੜੀ ਅਖਵਾਉਣ ਦੇ ਲਾਇਕ ਹੋਵੇ। ਜਿਹੜੀ ਸਾਡੀ ਨੈਸ਼ਨਲ ਲੋਕ ਸੇਵਾ ਪਾਰਟੀ ਆ, ਇਹਦਾ ਜਨਮ ਹੁਣੇ ਹੋਇਆ ਵਾ, ਥੋੜੇ ਹੀ ਦਿਨ ਹੋਏ ਆ, ਪਰ ਸਾਡੀ ਪਾਰਟੀ ਨੇ ਪੰਜਾਬ ਦੇ ਵਿੱਚ ਜਿਹੜਾ ਵਾ ਤਕਰੀਬਨ ਛੇ ਐਮਪੀ ਖੜੇ ਕੀਤੇ ਆਪਣੇ। ਸਮਾਂ ਬਹੁਤ ਘੱਟ ਮਿਲਿਆ। ਬੇਸ਼ੱਕ ਸਾਨੂੰ ਜਿਹੜਾ ਚੋਣ ਕਮਿਸ਼ਨ ਸਾਹਿਬ ਦੇ ਜਿਹੜੀ ਸਾਡੀ ਆ ਅੰਡਰ ਪ੍ਰੋਸੈਸ ਚੱਲ ਰਿਹਾ ਸੀ, ਲੋਕਲ ਸਾਡੇ ਕੈਂਡੀਡੇਟਾਂ ਨੂੰ ਜਿਹੜੇ ਚੋਣ ਨਿਸ਼ਾਨ ਮਿਲੇ ਆ, ਪਰ ਲੋਕ ਸੇਵਾ ਪਾਰਟੀ ਨੂੰ ਐਡਾ ਵੱਡਾ ਜਨ ਆਧਾਰ ਮਿਲਿਆ, ਪਿੰਡਾਂ ਪਿੰਡਾਂ ਵਿੱਚ, ਸ਼ਹਿਰਾਂ ਸ਼ਹਿਰਾਂ ਦੇ ਵਿੱਚ ਲੋਕ ਜਿਹੜਾ ਲੋਕ ਸੇਵਾ ਪਾਰਟੀ ਨਾਲ ਜੁੜ ਰਹੇ ਆ। ਔਰ ਉਹ ਸਮੇਂ ਦੂਰ ਨਹੀਂ ਆ ਜਦ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀ ਲੋਕ ਸੇਵਾ ਪਾਰਟੀ ਆ ਉਹ ਸੱਤਾ ਤੇ ਕਾਬਜ ਹੋਵੇਗੀ।
ਜਿਹੜੀ ਦੋ ਹਜ਼ਾਰ ਸਤਾਈ ਦੇ ਐਮਐਲਏ ਦੀ ਚੋਣ ਆਣੀ ਆ ਤੇ ਇੱਕ ਸੌ ਸਤਾਰਾਂ ਦੇ ਐਮਐਲਏ ਖਿਲਾਰੋਗੇ ਤੁਸੀਂ ਜਦੋਂ?
ਬਿਲਕੁਲ ਜੀ, ਪਾਰਟੀ ਇਸੇ ਲਈ ਜਿਹੜੀ ਤਿਆਰ ਕੀਤੀ ਆ, ਲੋਕੀ ਕਾਂਗਰਸ ਤੋਂ, ਅਕਾਲੀ ਦਲ ਤੋਂ ਔਰ ਅੱਜ ਦੀ ਆਮ ਆਦਮੀ ਪਾਰਟੀ ਤੋਂ, ਹੋਰ ਵੀ ਜਿੰਨੀਆਂ ਪਾਰਟੀਆਂ, ਸਾਰਿਆਂ ਤੋਂ ਦੁਖੀ ਹੋ ਕੇ ਜਿਹੜਾ ਲੋਕ ਸੇਵਾ ਪਾਰਟੀ ਨੂੰ ਬਹੁਤ ਵੱਡਾ ਜਨ ਸਮਰਥਨ ਦੇ ਰਹੇ ਆ ਅੰਮ੍ਰਿਤਸਰ ਵਾਸੀਆਂ ਨੇ, ਕਿ ਦਾਸ ਨੂੰ ਜਿਹੜਾ ਗੁਰੂ ਨਗਰੀ ਦੀ ਜਿਹੜੀ ਸੇਵਾ ਸੌਂਪਣ ਜਾ ਰਹੇ ਆ। ਇੱਕ ਜਿਹੜੀ ਇੱਕ ਸੌ ਸਤਾਰਾਂ ਸੀਟਾਂ ਤੇ ਆਪਣੇ ਐਮਐਲਏ ਖੜੇ ਕਰਾਂਗੇ ਔਰ ਤੋਂ ਪਹਿਲਾਂ ਜਿਹੜੀਆਂ ਨਗਰ ਕੌਂਸਲ ਦੀਆਂ, ਨਗਰ ਪੰਚਾਇਤ ਦੀਆਂ ਔਰ ਕਾਰਪੋਰੇਸ਼ਨ ਦੀਆਂ ਜਿਹੜੀਆਂ ਇਲੈਕਸ਼ਨਾਂ ਆਣੀਆਂ, ਔਰ 'ਚ ਵੀ ਆਪਾਂ ਵੱਡੀ ਗਿਣਤੀ ਦੇ ਵਿੱਚ ਆਪਣੇ ਜਿਹੜੇ ਆ, ਜਿੱਥੇ ਜਿੱਥੇ ਜਿੰਨੀਆਂ ਸੀਟਾਂ ਹੋਣਗੀਆਂ, ਚਾਹੇ ਅੰਮ੍ਰਿਤਸਰ ਦੀ ਗੱਲ ਕਰ ਲਓ, ਪਚਾਸੀ ਦੇ ਪਚਾਸੀ ਕੌਂਸਲਰ ਇੱਥੇ ਖੜੇ ਕਰਾਂਗੇ ਔਰ ਮੇਅਰ ਵੀ ਜਿਹੜਾ ਆਉਣ ਵਾਲਾ ਨੈਸ਼ਨਲ ਲੋਕ ਸੇਵਾ ਪਾਰਟੀ ਦਾ ਹੋਏਗਾ ਔਰ ਦੋ ਹਜ਼ਾਰ ਸਤਾਈ 'ਚ ਮੁੱਖ ਮੰਤਰੀ ਜਿਹੜਾ ਪੰਜਾਬ ਦਾ, ਉਹ ਨੈਸ਼ਨਲ ਲੋਕ ਸੇਵਾ ਪਾਰਟੀ ਦਾ ਹੋਏਗਾ। ਮੈਂ ਆਪਣੇ ਸਮੁੱਚੇ ਮਸੀਹ ਭਾਈਚਾਰੇ ਨੂੰ ਔਰ ਸਰਵ ਸਮਾਜ ਨੂੰ ਇਹ ਕਹਿਣਾ ਚਾਹੁੰਦਾ ਵਾਂ ਵੀ ਇਹਨਾਂ ਪਚੱਤਰ ਸਾਲਾਂ 'ਚ ਇਹਨਾਂ ਪਾਰਟੀਆਂ ਨੇ ਸਾਨੂੰ ਐਜ ਏ ਵੋਟ ਬੈਂਕ ਵਜੋਂ ਇਸਤੇਮਾਲ ਕੀਤਾ ਵਾ। ਅੱਜ ਤੱਕ ਸਾਡਾ ਐਮਐਲਏ ਪੈਦਾ ਨਹੀਂ ਕਰ ਸਕੇ, ਪਰ ਹੁਣ ਮੌਕਾ ਵਾ, ਅੱਜ ਆਖਰੀ ਦਿਨ ਆ ਚੋਣ ਪ੍ਰਚਾਰ ਦਾ। ਮੈਂ ਆਪਣੇ ਪੰਜਾਬ ਵਾਸੀਆਂ ਨੂੰ ਔਰ ਸਰਵ ਸਮਾਜ ਕੋ ਸਮਰਥਨ ਮੰਗਦਾ ਵਾਂ। ਨੈਸ਼ਨਲ ਲੋਕ ਸੇਵਾ ਪਾਰਟੀ ਤੋਂ ਉਮੀਦਵਾਰ ਜਿੰਨੇ ਵੀ ਖੜੇ ਆ, ਦਾਸ ਸਮੇਤ, ਔਰ ਗੁਰੂ ਨਗਰੀ ਦੇ ਵਾਸੀਆਂ ਨੂੰ, ਆਪਣੇ ਪਿੰਡਾਂ ਨੂੰ ਔਰ ਸ਼ਹਿਰਾਂ ਦੇ ਜਿੰਨੇ ਮੇਰੇ ਵਸਨੀਕ ਭੈਣ ਭਰਾ, ਉਹਨਾਂ ਨੂੰ ਮੈਂ ਬੇਨਤੀ ਕਰਦਾ ਵਾਂ, ਇੱਕ ਮੌਕਾ ਆਪਾਂ ਸਾਰੀਆਂ ਪਾਰਟੀਆਂ ਨੂੰ ਦਿੱਤਾ ਵਾ, ਇੱਕ ਮੌਕਾ ਦਾਸ ਨੂੰ ਦੇਖ ਕੇ ਵੇਖੋ ਔਰ ਮੈਂ ਤੁਹਾਡੀਆਂ ਉਮੀਦਾਂ ਤੇ ਖਰਾ ਉਤਰਾਂਗਾ ਔਰ ਲੋਕ ਸਭਾ ਦੇ ਵਿੱਚ ਜਾ ਕੇ ਅੰਮ੍ਰਿਤਸਰ ਦੀ ਗੁਰੂ ਨਗਰੀ ਦੀ ਗੱਲ ਕਰਾਂਗਾ ਔਰ ਪਹਿਲ ਦੇ ਆਧਾਰ ਤੇ ਜਿਹੜਾ ਵਾ ਹਰ ਗਰੀਬ ਭਾਈਚਾਰੇ ਦੀ, ਜਿਹੜਾ ਅੱਜ ਦਾ ਪਾੜਾ ਪਿਆ ਹੋਇਆ, ਗਰੀਬ ਗਰੀਬ ਹੋ ਰਿਹਾ, ਅਮੀਰ ਅਮੀਰ ਹੋ ਰਿਹਾ, ਇਹਨੂੰ ਖਤਮ ਕਰਨ ਦਾ ਬਰਾਬਰਤਾ ਦੇ ਵਿੱਚ ਲੈ ਕੇ ਆਵਾਂਗੇ, ਉਹਦਾ ਉਪਰਾਲਾ ਕਰਾਂਗਾ। ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ, ਸਲਾਮ, ਜੈ ਮਸੀਹ ਦੀ, ਨਮਸਕਾਰ।
ਮੈਂ ਸਮੁੱਚੇ ਮਸੀਹ ਭਾਈਚਾਰੇ, ਐਮਪੀ ਅੰਮ੍ਰਿਤਸਰ ਦੇ ਜਿੰਨੇ ਵੀ ਇਸ ਹਲਕੇ, ਨੌ ਹਲਕਿਆਂ ਦੇ ਐਮਐਲਏ ਹਲਕਿਆਂ ਦੇ ਲੋਕ ਨੇ, ਸਭ ਨੂੰ ਬੇਨਤੀ ਕਰਾਂਗਾ, ਜਸਪਾਲ ਮਸੀਹ ਜੀ ਕ੍ਰਿਸਚਨ ਲੀਡਰ ਆ, ਕੌਮ ਲਈ ਬਹੁਤ ਬੋਝ ਰੱਖਦੇ ਆ। ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਵੱਧ ਚੜ੍ਹ ਕੇ ਤੇਈ ਨੰਬਰ ਟੈਲੀਵਿਜ਼ਨ ਵਾਲਾ ਬਟਨ ਦਬਾ ਕੇ ਇਹਨਾਂ ਨੂੰ ਜਿਤਾਈਏ, ਤਾਂ ਕਿ ਸਮੁੱਚੇ ਸਮਾਜ ਦੀ ਔਰ ਮਸੀਹ ਭਾਈਚਾਰੇ ਦੀ ਗੱਲ ਇਹ ਵਿਧਾ- ਸੰਸਦ ਵਿੱਚ ਪਹੁੰਚਾ ਸਕਣ।
ਅਕਸਰ ਅੱਜ ਇਹ ਲੀਡਰ ਜਿਹੜੇ ਨੇ ਤੁਹਾਡੀ ਪਾਰਟੀ ਦੇ ਖਲੋਤੇ ਨੇ, ਕਿਹੋ ਜਿਹਾ ਸਮਰਥਨ ਦਿਓਗੇ ਇਹਨਾਂ ਨੂੰ?
ਪੂਰਾ ਸਮਰਥਨ ਆ, ਮਨ ਧਨ ਨਾਲ ਮਨ ਧਨ ਨਾਲ ਅਸੀਂ ਸਮਰਥਨ ਦੇਵਾਂਗੇ। ਖਾਸ ਕਰਕੇ ਆਪਣੇ ਮਸੀਹ ਭਾਈਚਾਰੇ ਨੂੰ, ਸਾਡੀ ਕ੍ਰਿਸਚੀਅਨ ਪੀਸ ਕੌਂਸਲ ਇੰਡੀਆ, ਜਿਹਦੇ ਵਿੱਚ ਘੱਟ ਤੋਂ ਘੱਟ ਅੱਠ ਸੌ ਦੇ ਕਰੀਬ ਪਾਸਟਰ ਆ। ਮੈਂ ਬੇਨਤੀ ਕਰਾਂਗਾ, ਅਸੀਂ ਘਰ ਘਰ ਜਾ ਕੇ ਬੇਨਤੀ ਕਰਾਂ, ਫੋਨ ਵੀ ਕਰਾਂਗੇ ਕਿ ਵੱਧ ਤੋਂ ਵੱਧ ਵੋਟਾਂ ਜਿਹੜੀਆਂ ਆ ਜਸਪਾਲ ਮਸੀਹ ਨੂੰ ਪਾਓ। ਟੈਲੀਵਿਜ਼ਨ ਦਾ ਜਿਹੜਾ ਆ ਅ, ਨਿਸ਼ਾਨ, ਚੋਣ ਨਿਸ਼ਾਨ ਇਹਨਾਂ ਦਾ ਟੈਲੀਵਿਜ਼ਨ ਆ, ਉਹ ਬਟਨ ਦਬਾ ਕੇ, ਤੇਈ ਨੰਬਰ ਬਟਨ ਦਬਾ ਕੇ ਇਹਨਾਂ ਨੂੰ ਬਹੁਮਤ ਨਾਲ ਜਿਤਾਈਏ, ਤਾਂ ਕਿ ਜਿਹੜੀਆਂ ਸਾਡੀ ਆਵਾਜ਼ ਰਵਾਇਤੀ ਪਾਰਟੀ ਨਹੀਂ ਸੁਣੀ, ਸਾਡਾ ਬੱਚਾ ਜਸਪਾਲ ਮਸੀਹ ਸੁਣੇਗਾ।
ਮੈਂ ਬਿਸ਼ਪ ਲਾਲ ਮਸੀਹ, ਅਟਾਰੀ ਹਲਕੇ ਤੋਂ, ਚੋਖਾ ਜੀਵਨ ਸਤਸੰਗ ਭਵਨ। ਅਸ- ਅਸੀਂ ਜਸਪਾਲ ਮਸੀਹ ਨੂੰ ਵੱਡੀ ਲੀਡ ਨਾਲ ਜਿਤਾ ਕੇ, ਟੈਲੀਵਿਜ਼ਨ ਤੇ ਮੋਹਰਾਂ ਲਾ ਕੇ ਤੇ ਅਸੀਂ ਲੋਕ ਸਭਾ ਵਿੱਚ ਜਾ ਕੇ ਉਹਨਾਂ ਨੂੰ ਪਹੁੰਚਾਵਾਂਗੇ।
ਮੇਰਾ ਨਾਮ ਸਿਸਟਰ ਬਬਲੀ ਆ ਔਰ ਪ੍ਰਚਾਰ ਵੀ ਕਰਦੀ ਆ। ਜਸਪਾਲ ਮਸੀਹ ਸਾਡਾ ਬੇਟਾ ਵਾ ਤੇ ਅਸੀਂ ਉਹਨਾਂ ਨੂੰ ਟੈਲੀਵਿਜ਼ਨ ਤੇ ਜਿਤਾਉਣਾ ਚਾਹੁੰਦੇ ਆ। ਉਹ ਜਿੱਤ ਕੇ ਵੱਡੀ ਜਿੱਤ ਨਾਲ ਐਮਪੀ ਦੀ ਇਲੈਕਸ਼ਨ ਜਿੱਤੇਗਾ। ਅਸੀਂ ਸਭ ਜਿਤਾਵਾਂਗੇ, ਅਸੀਂ ਸਾਰੇ ਉਹਨਾਂ ਦੇ ਨਾਲ ਆ।